ਖਾਸ ਕਰਕੇ ਮੈਂ ਬੀਕੇਯੂ ਸਿੱਧੂਪੁਰ ਦਾ ਜਿਹੜੇ ਪਰਿਵਾਰ ਹੈ, ਆਪਾਂ ਰੋਜ਼ ਹੀ ਇੱਥੇ ਆ। ਜਿਹੜਾ ਮੈਸੇਜ ਗਿਆ ਪੂਰੇ ਭਾਰਤ ਦੇ ਵਿੱਚ, ਜਿਹੜੀਆਂ ਮੰਗਾਂ ਦੀ ਖਾਤਰ ਆਪਾਂ ਬੈਠੇ ਆ, ਜਿਹੜੀ ਗੱਲ ਦੇਸ਼ ਦੀ ਪਾਰਲੀਮੈਂਟ 'ਚ ਲਿਜਾਉਣਾ ਚਾਹੁੰਦੇ ਆ, ਉਹ ਲਗਾਤਾਰ ਜਿਹੜੀ ਪਲ ਪਲ ਜਿਹੜੀ ਗੱਲ ਹੈ ਸਾਡੀ ਤਾਹਾਂ ਨੂੰ ਜਾ ਰਹੀ ਹੈ ਤੇ ਸਾਡੇ ਫੋਰਮਾਂ ਦੇ ਆਗੂ ਤੇ ਵਰਕਰਾਂ ਦੀਆਂ ਡਿਊਟੀਆਂ ਦੀ ਜ਼ਿੰਮੇਵਾਰੀ ਵੀ ਵੱਧ ਰਹੀ ਹੈ। ਜਿਹੇ ਜਿਹੇ ਹਾਲਾਤਾਂ ਨਾਲ ਆਪਾਂ ਮੂਹਰੇ ਨਜਿੱਠਣਾ ਹੈ, ਉਹ ਹਾਲਾਤ ਆਪਾਂ ਨੂੰ ਪਤਾ ਹੈ, ਆਗੂਆਂ ਨੂੰ ਨੀਤੀ ਹੈ। ਉਹ ਜੋ ਹਾਲਾਤ ਬਣਨਗੇ, ਆਪਾਂ ਨੂੰ ਉਹਨਾਂ ਦੀਆਂ ਝਲਕਾਂ ਦਿਸਦੀਆਂ ਨੇ। ਉਹ ਤੇ ਕੰਟਰੋਲ ਕਰਨਾ, ਉਹਨੂੰ ਤੁਸੀਂ ਕਿਵੇਂ ਲੋਕਾਂ 'ਚ ਰੱਖਣੀ ਹੈ ਗੱਲ, ਇਹ ਸਾਡੇ ਸਾਰੇ ਆਗੂਆਂ ਦੀ, ਵਰਕਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਉਹ ਖਾਸ ਕਰਕੇ ਬਲਦੇਵ, ਤੁਸੀਂ ਚੁੱਪ ਕਰੋ ਯਾਰ, ਜਿੰਨੇ ਪ੍ਰਬੰਧਕ ਤੇ ਘਟਾ ਲਓ ਫਿਰ ਆਪੇ। ਜ਼ਿਆਦਾ ਤੁਸੀਂ ਗਲ ਪੈ ਰਹੇ ਹੋ ਲੋਕਾਂ ਦੇ ਯਾਰ, ਖੜੋ। ਕੁਛ ਨਹੀਂ ਹੋਣ ਵਾਲਾ, ਜਦੋਂ ਪੁਲਿਸ ਆਊਗੀ ਉਦੋਂ ਦੇਖਾਂਗੇ, ਫਿਰ ਅੱਧੇ ਵਲੰਟੀਅਰ ਪਿੱਛੇ ਘਟਾ ਲਓ। ਲੋਕ ਨਹੀਂ ਬੋਲ ਰਹੇ, ਨਾ ਭੈਣਾਂ ਬੋਲ ਰਹੀਆਂ, ਤੁਸੀਂ ਜ਼ਿਆਦਾ ਵਲੰਟੀਅਰ ਲਓ। ਕਿਹੜੀ ਪੋਜੀਸ਼ਨ ਦੇ ਵਿੱਚ ਪ੍ਰਧਾਨ ਜੀ ਇੱਥੇ ਲਿਆ ਨੇ ਆਪਾਂ? ਲੋਕਾਂ ਦੀ ਇੱਛਾ ਹੈ ਕਿ ਦਰਸ਼ਨ ਕੀਤੇ ਜਾਣ, ਆਪਾਂ ਜ਼ਿਆਦਾ ਰੌਲਾ ਪਾ ਰਹੇ ਹਾਂ। ਪੋਜੀਸ਼ਨ ਬਣਦੀ ਜਾ ਰਹੀ ਹੈ। ਜਾਂ ਤਾਂ ਕੇਂਦਰ ਸਰਕਾਰ ਸਾਡੀਆਂ ਬਾਰਾਂ ਮੰਗਾਂ ਲਾਗੂ, ਸਾਡੇ ਪ੍ਰਧਾਨ ਦਾ ਹੁਕਮ ਹੈ ਕਿ ਬਾਜ਼ਾਰ ਬੰਦ ਕਰਨਾ। ਕੀ ਅਸੀਂ ਸੱਤਰ ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਆਗੂ ਚੁਣ ਚੁੱਕੇ ਕਿ ਸਾਡਾ ਖੇਤੀ ਕਿੱਤੇ ਨਾਲ ਸੰਬੰਧਿਤ ਮੰਗਾਂ ਲਾਗੂ ਕਰਵਾਉਣ ਲਈ ਕਾਲ ਦਿੱਤੀ ਹੈ? ਅਸੀਂ ਕਦੇ ਲਾਗੂ ਕਰਵਾਈ? ਅਸੀਂ ਪਾਰਟੀਆਂ ਦੇ ਮੂਹਰੇ ਉੱਤੇ ਚੱਕ ਕੇ ਸਾਡੇ ਨਾਲ ਲੜਦੇ ਰਹੇ ਹੋ, ਭਾਵੇਂ ਉਹ ਦੁੱਧ ਦੀ ਕਾਲ ਹੋਵੇ, ਭਾਵੇਂ ਮੰਡੀਆਂ ਦੇ ਵਿੱਚ ਜਿੰਸ ਨਾਲ ਜਾਣ ਦੀ ਕਾਲ ਹੋਵੇ, ਭਾਵੇਂ ਉਹ ਕਰਜ਼ੇ ਦੀ ਕਾਲ ਹੋਵੇ, ਭਾਵੇਂ ਬਿਜਲੀ ਨਾਲ ਸੰਬੰਧਿਤ ਚਿੱਪ ਵਾਲੇ ਮੀਟਰਾਂ ਦੀ ਕਾਲ ਹੋਵੇ, ਚਾਹੇ ਕਰਜ਼ੇ ਨਾਲ ਸੰਬੰਧਿਤ ਮੈਨੇਜਰਾਂ ਦਾ ਘਿਰਾਓ ਦੀ ਗੱਲ ਹੋਵੇ, ਜ਼ਿਆਦਾ ਸਰਕਾਰ ਨਾਲੋਂ ਮੂਹਰੇ ਆ ਕੇ ਉਹ ਪਾਰਟੀਆਂ ਦੇ ਸਾਡੇ ਆਗੂ ਖਿਲਾਫ ਖੜਦੇ ਰਹੇ। ਕਿੱਤਾ ਛੱਡ ਕੇ ਉਹ ਆਪਦਾ ਸਿਆਸੀ ਲਾਹਾ ਲੈਣ ਦੀ ਖਾਤਰ ਸਾਡੇ ਖਿਲਾਫ ਖੜ ਗਏ। ਕਦੇ ਵਪਾਰ ਮੰਡਲ ਦੀ ਕੋਈ ਇੱਕ ਦੁਕਾਨ ਖੁੱਲੀ ਵੇਖੀ ਆ? ਇੱਕ ਵੀ ਨਹੀਂ। ਭਾਵੇਂ ਉਹ ਕੇਂਦਰ ਲੈਵਲ ਦਾ ਮਸਲਾ ਹੋਵੇ, ਭਾਵੇਂ ਸਟੇਟ ਦਾ ਹੋਵੇ, ਭਾਵੇਂ ਕਿਸੇ ਮੰਡੀ ਦਾ ਹੋਵੇ। ਇਹੀ ਹਾਲ ਮੁਲਾਜ਼ਮਾਂ ਦਾ।
ਕਿ ਉਹ ਇਕੱਠੇ ਨੇ। ਜਦੋਂ ਹੜਤਾਲ ਹੋ ਜਾਂਦੀ ਹੈ, ਜ਼ਿਆਦਾ ਤੁਸੀਂ ਬਿਜਲੀ ਬੋਰਡ ਨਾਲ ਸੰਬੰਧਿਤ ਲੋਕ, ਆਪਣਾ ਕਾਰੋਬਾਰ ਜੁੜ ਗਿਆ, ਭੈਣਾਂ ਵੀ ਹੁਣ ਤਾਂ ਰਸੋਈ ਚੁੱਲ੍ਹੇ ਨਾਲ ਵੀ ਬਿਜਲੀ ਬੋਰਡ ਨਾਲ ਜੁੜ ਗਈਆਂ, ਤੇ ਜਦੋਂ ਹੜਤਾਲ ਹੋ ਜਾਂਦੀ ਹੈ, ਇੱਕ ਵੀ ਮੁਲਾਜ਼ਮ ਤੁਹਾਡੀ ਲਾਈਟ ਠੀਕ ਕਰਨ ਨਹੀਂ ਆਉਂਦਾ। ਉਹ ਕਹਿੰਦਾ ਸਾਡੀ ਤਾਂ ਹੜਤਾਲ ਚੱਲਦੀ ਹੈ। ਕਦੇ ਕਿਸਾਨਾਂ ਨੇ ਸਵਾਲ ਕੀਤਾ ਕਿ ਸਾਡੀ ਹੜਤਾਲ ਚੱਲਦੀ ਹੈ? ਤਾਂ ਉਸ ਹਾਲਾਤਾਂ ਨੇ ਡੱਲੇਵਾਲ ਅਸੀਂ ਮੰਗ ਲਾਗੂ ਕਰਵਾਉਣ ਦੀ ਬਜਾਏ ਕਿ ਸਰਕਾਰ ਦਾ ਕੋਈ ਖਰਚ ਹੁੰਦਾ ਕਿ ਚਾਲੀ ਕਿਸਾਨ ਯੂਨੀਅਨ ਨਾਲ ਮੀਟਿੰਗ ਹੈ, ਪੰਜਾਹ ਨਾਲ ਹੈ, ਇੱਕ ਕੁਰਸੀ ਵਧਾਉਣੀ ਹੈ, ਇੱਕ ਕੁਰਸੀ ਵਧਾਉਣ ਤੇ ਸਰਕਾਰ ਦਾ ਕੀ ਖਰਚਾ ਹੈ? ਜਦੋਂ ਇੱਕ ਲੜਦਾ, ਉਨਤਾਲੀ ਦੇ ਮੂੰਹ ਐ ਨੂੰ ਹੋ ਜਾਂਦੇ ਨੇ, ਪਰ ਉਹਨੇ ਖੇਤੀ ਛੱਡ ਕੇ ਜ਼ਮੀਨ ਕੰਨੀ ਨਹੀਂ ਜੁੜੇ। ਜੇ ਜ਼ਮੀਨ ਕੰਨੀ ਜੁੜੇ ਹੁੰਦੇ, ਭਾਵੇਂ ਮੀਟਿੰਗ ਮੁੱਖ ਮੰਤਰੀ ਨਾਲ ਹੋਵੇ, ਭਾਵੇਂ ਕੇਂਦਰ ਨਾਲ ਹੋਵੇ, ਜੇ ਅਸੀਂ ਰਲ ਕੇ ਅੱਖਾਂ ਨੂੰ ਦਿਖਾਈਆਂ ਹੋਣ ਤੇ ਮੰਗ ਸਾਡੀ ਇੱਕ ਹੈ, ਸ਼ਬਦਾਵਲੀ ਭਾਵੇਂ ਵੱਖਰੀ ਵੱਖਰੀ ਹੈ। ਉਹ ਹੁਣ ਅੱਜ ਇਸ ਪੋਜੀਸ਼ਨ ਤੇ ਖੜੇ ਆ, ਸਾਫ਼ ਹੈ। ਮੈਂ ਪੰਜਾਬੀ ਤਾਂ ਜ਼ਿਆਦਾ ਬੋਲਦਾ, ਸਾਡੀਆਂ ਭੈਣਾਂ ਚੁੱਲ੍ਹਾ ਛੱਡ ਕੇ ਇੱਥੇ ਆਈਆਂ ਨੇ ਕਿ ਕਹਾਵਤ ਹੈ ਕਿ ਅਸੀਂ ਖੇਤੀ ਨਾਲ ਜੁੜੀਆਂ ਮੰਗਾਂ ਤੇ ਲੜ ਰਹੇ ਹਾਂ। ਕਿਸੇ ਕਿਸਾਨ ਦਾ ਗੱਡਾ ਖੁੱਭ ਗਿਆ ਸੀ, ਉਸ ਗੱਡੇ ਦਾ ਮੂੰਹ ਕੇਂਦਰ ਵੱਲ ਕਰ ਲਿਆ। ਅੱਜ ਹੁਣ ਤੁਸੀਂ ਗੱਡਾ ਕੱਢਣਾ ਕਿ ਵੱਟਾਂ ਤੇ ਬੈਠ ਕੇ ਬਈ ਹੁਣ ਇਹ ਨਹੀਂ ਨਿਕਲਦਾ, ਹੁਣ ਨਹੀਂ ਮੰਗਾਂ ਮੰਨੀ ਦੀਆਂ। ਉਹ ਥੜਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਤਾਸ ਵਾਲਾ ਖਹਿੜਾ ਛੱਡ ਕੇ ਆ ਜਿਹੜਾ ਖੁੱਭਿਆ ਖੜਾ ਗੱਡਾ, ਇਹਨੂੰ ਧੱਕਾ ਲਾ ਕੇ ਪਾਰਲੀਮੈਂਟ 'ਚ ਵਾੜਨਾ ਆਪਣਾ ਸਾਰਿਆਂ ਦਾ ਫਰਜ਼ ਹੈ। ਆ ਡੱਲੇਵਾਲ ਸਾਹਿਬ ਨੇ ਬੜੀ ਸੋਚ ਸਮਝੀ ਇੱਥੋਂ ਤੱਕ ਲੈ ਕੇ ਆਂਦਾ ਹੈ। ਮੈਂ ਅਖੀਰ ਦੇ ਵਿੱਚ ਮੈਂ ਅੱਜ ਖਾਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦਾ ਮੈਂ ਕਿਉਂ ਕਰਦਾ ਕਿ ਡੱਲੇਵਾਲ ਸਾਡੀ ਜਥੇਬੰਦੀ ਦੇ ਪ੍ਰਧਾਨ ਨੇ, ਪੂਰੇ ਸਾਡੇ ਫੋਰਮ ਦੇ ਕਨਵੀਨਰ ਨੇ, ਪਰ ਜਥੇਬੰਦੀ ਦੇ ਨਾਤੇ ਹੋਣ ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ। ਨਾ ਸਾਡੇ ਕਿਸੇ ਨਾਲ ਮਤਭੇਦ ਨੇ, ਨਾ ਸਾਡੇ ਨਾਲ ਕੋਈ ਡਿੱਕਾ ਹੈ, ਨਾ ਛੋਟੇ ਹੋਣ ਦਾ, ਨਾ ਵੱਡੇ ਹੋਣ ਦਾ ਸਵਾਲ। ਜਿਵੇਂ ਮੈਂ ਕਿਹਾ, ਉਹ ਗੱਡਾ ਖੁੱਭਿਆ ਖੜਾ, ਡੱਲੇਵਾਲ ਸਾਹਿਬ ਨੇ ਉਹ ਗੱਡੇ ਨੂੰ ਮੋਢਾ ਲਾ ਲਿਆ।